ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਭ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਕਰੇ ਸੱਚੇ ਪਾਤਸ਼ਾਹ, ਸਾਰਿਆਂ ਦੇ ਹੱਸਦਿਆਂ ਦੇ ਚਿਹਰੇ ਦਿਖਾਵੇ ਹਮੇਸ਼ਾ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ, ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਕਈ ਵਾਰੀ ਪਹਿਲਾਂ ਬੰਦਾ ਜਦੋਂ ਬੱਚਾ ਜਨਮ ਲੈਂਦਾ ਹੈ, ਉਹ ਬੜੇ ਤਕੜੇ ਘਰੇ ਲੈ ਲੈਂਦਾ ਜਨਮ, ਚੰਗੇ ਕਰਮ ਹੁੰਦੇ ਨੇ। ਫੇਰ ਕੋਈ ਇਹੀ ਜਿਹੀ ਅਣਹੋਣੀ ਹੋ ਜਾਂਦੀ ਹੈ, ਉਹਦੀ ਮਾਂ ਮਰ ਜਾਂਦੀ ਹੈ, ਫੇਰ ਉਹ ਅਨਾਥ ਹੋ ਜਾਂਦਾ ਹੈ। ਮਤੇਈ ਮਾਂ ਆ ਜਾਂਦੀ ਹੈ, ਉਹ ਜਮਾਂ ਹੀ ਜ਼ੀਰੋ ਕਰ ਦਿੰਦੀ ਹੈ ਉਹਨੂੰ। ਫੇਰ ਉਹਨੂੰ ਰੱਬ ਕਿਵੇਂ, ਚਾਹੇ ਤਾਂ ਉਹਦੀ ਕਿਸਮਤ ਕਹਿ ਲਓ ਵੀ ਖੋਲ੍ਹ ਦਿੰਦਾ ਹੈ, ਤੇ ਉਹਦੇ ਕਰਮਾਂ 'ਚ ਹੁੰਦਾ ਜਿਹੜਾ ਕੁਛ, ਅੰਤ ਨੂੰ ਫੇਰ ਉਹੀ ਮਿਲਦਾ ਉਹਨੂੰ। ਸੋ ਅੱਜ ਦੀ ਆਪਣੀ ਬਾਤ ਵੀ ਇਹੀ ਹੈ। ਇੱਕ ਜੱਟ ਜ਼ਿਮੀਂਦਾਰ ਹੁੰਦਾ ਹੈ, ਉਹਦੇ ਇੱਕ ਬੱਚਾ ਹੁੰਦਾ ਬਸ, ਇੱਕ ਬੇਟਾ ਹੁੰਦਾ ਉਹਦਾ। ਉਹ ਹੁੰਦਾ 5 ਕੁ ਸਾਲ ਦਾ। ਤਾਂ 5 ਸਾਲ ਦੇ ਬੱਚੇ ਨੂੰ ਸਾਰੀ ਸੁਰਤ ਹੁੰਦੀ ਹੈ। ਉਹ ਮੁੰਡੇ ਦੀ ਮਾਂ ਸੀ ਜਿਹੜੀ, ਉਹ ਕੋਠੇ ਤੇ ਕੱਪੜੇ ਸੁੱਕਣੇ ਪਾਉਣ ਗਈ, ਤਾਂ ਉੱਥੋਂ ਹਵਾ ਚੱਲ ਪਈ, ਹਨੇਰੀ ਆ ਗਈ। ਉਹ ਉਹਨਾਂ ਕੱਪੜਿਆਂ ਜਿਹਿਆਂ 'ਚ ਹੀ ਉਲਝ ਕੇ ਉਹ ਹੇਠਾਂ ਡਿੱਗ ਪਈ। ਹੇਠਾਂ ਡਿੱਗਦੀ ਦੀ ਮੌਤ ਹੋ ਗਈ। ਉਹ ਜਿਵੇਂ ਕਹਿੰਦੇ ਨੇ ਰੱਬ ਬਹਾਨਾ ਬਣਾਉਂਦਾ ਹੈ, ਭਾਈ ਉਹ ਮਰ ਗਈ। ਮਰੀ ਹੋਈ ਤਾਂ ਹੁਣ ਉਹ ਵਿਚਾਰਾ, ਮਾਂ, ਜਿਹੜਾ ਪਿਆਰ ਮਾਂ ਨੇ ਕਰਨਾ, ਬਾਪ ਦਾ ਨਹੀਂ ਹੁੰਦਾ ਲਾਡ। ਉਹਨੇ ਖੇਤ ਬੰਨੇ ਵੀ ਜਾਣਾ ਤਾਂ ਪਹਿਲਾਂ ਤਾਂ ਉਹਨੂੰ ਨਾਲ ਲੈ ਜਿਆ ਕਰੇ, ਕਦੇ ਗੁਆਂਢੀਆਂ ਦੇ ਛੱਡ ਦਿਆ ਕਰੇ, ਕਦੇ ਕਿਵੇਂ, ਕਦੇ ਕਿਵੇਂ। ਉਹ ਹੁਣ ਮੁੰਡਾ ਹੀ ਰੁਲਦਾ ਖੁਲਦਾ ਜਾ, ਸਾਲ ਕੁ ਲੰਘ ਗਿਆ ਉਹਨੂੰ, 6 ਸਾਲ ਦਾ ਹੋ ਗਿਆ। ਇੱਕ ਦਿਨ ਉਹ ਨਿਆਣਿਆਂ ਦੇ ਨਾਲ ਬਾਹਰ ਖੇਡ ਰਿਹਾ ਗਲੀ ਬੀਹੀ 'ਚ। ਜਵਾਕ ਉਹਨੂੰ ਕਹਿਣ ਲੱਗ ਗਿਆ ਕਿ ਤੈਨੂੰ ਪਤਾ ਤੇਰੀ ਮਾਂ ਕਿੱਥੇ ਹੈ? ਉਹ ਕਹਿੰਦਾ, ਉਹਨੇ ਕਹਿਤਾ ਵੀ ਨਾ, ਮੈਨੂੰ ਤਾਂ ਪਤਾ ਨਹੀਂ। ਉਹਨੂੰ ਕਹਿੰਦੇ, ਤੇਰੀ ਮਾਂ ਤਾਂ ਉਹ ਨਦੀ 'ਚ ਹੈ, ਤੂੰ ਉਰੇ ਫਿਰਦਾ ਰਹਿੰਦਾ, ਉਹ ਤੈਨੂੰ ਨਦੀ 'ਚ ਭਾਲਦੀ ਫਿਰਦੀ ਹੈ। ਉਹਨਾਂ ਦੇ ਕੋਲ ਦੀ ਨਦੀ ਜਾਂਦੀ ਸੀ, ਪਿੰਡ ਦੇ ਕੋਲ ਦੀ। ਭਾਈ, ਭਾਵੇਂ ਬੱਚਾ ਸਮਝਦਾਰ ਸੀ, ਫੇਰ ਵੀ ਉਹ ਮਾਂ ਦਾ ਨਾਮ ਲਏ ਤੋਂ ਵੀ ਮੇਰੀ ਮਾਂ ਉੱਥੇ ਭਾਲਦੀ ਫਿਰਦੀ ਹੈ। ਜਦੋਂ ਉਹਨਾਂ ਨੇ ਕਿਹਾ ਵੀ ਤੂੰ ਉਰੇ ਫਿਰੀ ਜਾਂਦਾ ਖੇਲਦਾ, ਤੇਰੀ ਮਾਂ ਤਾਂ ਤੈਨੂੰ ਨਦੀ ਤੇ ਭਾਲਦੀ ਫਿਰਦੀ ਹੈ, ਭਾਈ ਉੱਥੇ ਵਗ ਗਿਆ ਉਹ।
ਤਾਂ ਨਾਲ ਉਹਦੇ ਮੁੰਡੇ ਵਗ ਗਏ। ਉਹਨੂੰ ਕਹਿਣ ਲੱਗ ਗਏ, ਤੇਰੀ ਮਾਂ ਦਿਸਦੀ ਨਹੀਂ ਉਰੇ, ਇਹਦੇ ਵਿੱਚ ਹੋਊਗੀ ਨਦੀ ਦੇ। ਭਾਈ ਉਹ ਮੁੰਡਾ ਨਦੀ 'ਚ ਵੜ ਗਿਆ। ਵੜਿਆ ਹੋਇਆ ਤਾਂ ਉੱਧਰੋਂ ਇੱਕ ਖੜ੍ਹਾ ਸੀ ਚੱਪੂ ਲਈ, ਉਹਨੇ ਦੇਖਿਆ ਵੀ ਇਹ ਤਾਂ ਡੁੱਬੂਗਾ ਮੁੰਡਾ, ਪਾਣੀ ਤਾਂ ਇੰਨਾ ਇੰਨਾ ਨਦੀ ਦੇ ਵਿੱਚ, ਵੀ ਇਹ ਕਿਉਂ ਵੜੀ ਜਾਂਦਾ ਪਾਣੀ 'ਚ। ਭਾਈ ਉਹ ਫਟਾਫਟ ਆਪਦਾ ਚੱਪੂ ਜਿਹਾ ਲੈ ਕੇ ਗਿਆ। ਉਹਨੇ ਜਾ ਕੇ ਮੁੰਡੇ ਨੂੰ, ਗੋਤੇ ਖਾ ਰਿਹਾ ਤੀ ਬਸ, ਕਦੇ ਪਾਣੀ ਦੇ ਵਿੱਚ ਕਦੇ ਉੱਤੇ, ਤਾਂ ਡੁੱਬਦਾ ਡੁੱਬਦਾ ਭਾਈ ਉਹਨੇ ਬਚਾ ਲਿਆ, ਕੱਢ ਲਿਆ ਉਹਨੇ ਮੁੰਡਾ। ਹੁਣ ਨਾਲ ਬਿਠਾ ਲਿਆ। ਨਾਲ ਬਿਠਾਇਆ ਹੋਇਆ ਉਹਨੂੰ ਜਦੋਂ ਆਥਣੇ ਜਾਣ ਲੱਗਿਆ, ਆਪਦੇ ਘਰੇ ਨਾਲ ਲੈ ਗਿਆ ਮੁੰਡੇ ਨੂੰ। ਘਰ ਵਾਲੀ ਕਹਿਣ ਲੱਗੀ ਵੀ ਇਹ ਬੱਚਾ, ਕਹਿੰਦਾ ਰੱਬ ਨੇ ਆਪਾਂ ਨੂੰ ਪਲਿਆ ਪਲਾਇਆ ਦੇਤਾ, ਕਹਿੰਦਾ ਆਪਣੇ ਹੈ ਨਹੀਂ ਸੀ ਬੱਚਾ, ਵੀ ਲੈ ਪਾਲ ਲੈ ਭਾਈ। ਉਹਨੇ ਚੂਰੀ ਚਾਰੀ ਕੁੱਟ ਕੇ ਖਵਾਈ। ਬੱਚਾ ਵਿਚਾਰਾ ਕਿੱਥੋਂ ਖਾਵੇ ਚੂਰੀ, ਅੰਦਰ ਤਾਂ ਉਹਦੇ ਮਾਂ ਵਸੀ ਹੋਈ ਵੀ ਮੈਂ ਮੇਰੀ ਮਾਂ ਨੂੰ ਲੱਭਣਾ ਹੈ। ਹੁਣ ਕਈ ਦਿਨ ਤਾਂ ਕਦੇ ਤਾਂ ਉਹਨੂੰ ਘਰੇ ਛੱਡ ਆਉਂਦਾ, ਕਦੇ ਉਹ ਨਾਲ ਲਿਆਉਂਦਾ ਉਹਨੂੰ, ਜਦੋਂ ਉੱਥੋਂ ਸਵਾਰੀਆਂ ਲੰਘਾਉਂਦਾ ਉਹ ਦਰਿਆ ਤੋਂ। ਇੱਕ ਦਿਨ ਕੀ ਹੋਇਆ, ਉਹ ਮੁੰਡੇ ਨੂੰ ਨਾਲ ਲਿਆਇਆ। ਲਿਆਇਆ ਤਾਂ ਕੋਈ ਸ਼ਾਹੂਕਾਰ ਸੀ ਚੰਗਾ ਤਕੜਾ, ਉਹ ਜਾ ਰਹੇ ਸੀ ਵਿਆਹ। ਉਹਨਾਂ ਨੇ ਵੀ ਉੱਥੋਂ ਦੀ ਪਾਰ ਕਰਨੀ ਸੀ ਨਦੀ। ਉਹਦੇ ਚੱਪੂ 'ਚ ਬਹਿ ਗਏ। ਬੈਠ ਕੇ ਉਹਨੂੰ ਪੁੱਛਣ ਲੱਗ ਗਿਆ, ਕਹਿੰਦਾ ਇਹ ਬੱਚਾ ਕਿਹਦਾ, ਤੇਰਾ ਹੈ? ਉਹ ਕਹਿੰਦਾ ਹਾਂ ਮੇਰਾ ਹੈ। ਉਹ ਕਹਿੰਦਾ ਨਾ, ਤੇਰਾ ਨਹੀਂ ਲੱਗਦਾ ਇਹ ਬੱਚਾ, ਵੀ ਤੇਰਾ ਤੇ ਇਹਦਾ ਤਾਂ ਜ਼ਮੀਨ ਅਸਮਾਨ ਦਾ ਫਰਕ ਹੈ, ਨਾ ਤੇਰਾ ਰੰਗ ਮਿਲੇ, ਨਾ ਕੋਈ ਮੜੱਗਾ, ਨੈਣ ਨਕਸ਼ ਕੁਛ ਵੀ ਨਹੀਂ ਮਿਲਦਾ। ਇਹ ਤਾਂ ਇੰਨਾ ਸੋਹਣਾ ਬੱਚਾ ਹੈ ਵੀ ਨਾ ਤੇਰਾ ਬੱਚਾ ਤਾਂ ਨਹੀਂ ਇਹ ਹੈਗਾ, ਵੀ ਸੱਚ ਦੱਸ ਕਿਹਦਾ ਇਹ? ਉਹ ਕਹਿੰਦਾ ਵੀ ਮੇਰਾ ਤਾਂ ਮਹਾਰਾਜ ਔਲਾਦ ਹੈ ਨਹੀਂ ਸੀ, ਵੀ ਮੈਨੂੰ ਤਾਂ ਉਰੇ ਇੱਕ ਦਿਨ ਡੁੱਬਦਾ ਡੁੱਬਦਾ ਇਹਨੂੰ ਮੈਂ ਬਚਾਇਆ, ਵੀ ਪਤਾ ਨਹੀਂ ਕਿਹਦਾ ਹੈ। ਵੀ ਹੁਣ ਜਦੋਂ ਪਤਾ ਨਹੀਂ ਸੀ, ਮੈਂ ਆਪਦੇ ਘਰੇ ਲੈ ਗਿਆ, ਕਦੇ ਘਰੇ ਛੱਡ ਆਉਣਾ, ਕਦੇ ਨਾਲ ਲੈ ਆਉਣਾ। ਉਹ ਕਹਿਣ ਲੱਗਿਆ ਸ਼ਾਹੂਕਾਰ ਉਹਨੂੰ, ਕਹਿੰਦਾ ਅਸੀਂ 2 ਦਿਨਾਂ ਬਾਅਦ ਮੁੜਾਂਗੇ, ਵੀ ਤੂੰ ਇਹਨੂੰ ਲੈ ਕੇ ਆਈਂ ਬੱਚੇ ਨੂੰ 2 ਦਿਨ ਬਾਅਦ ਵੀ। ਉਹ ਕਹਿੰਦਾ ਚੰਗਾ। ਹੁਣ ਭਾਈ ਲਿਆਇਆ ਉਹ, ਲਿਆਇਆ ਤਾਂ ਉਹ ਸ਼ਾਹੂਕਾਰ ਵੀ ਆ ਗਿਆ, ਉਹਦਾ ਪਰਿਵਾਰ ਸੀ ਨਾਲ, ਭਰਾ ਸੀ, ਭਰਜਾਈਆਂ ਸੀ, ਉਹਦੇ ਘਰ ਵਾਲੀ ਸੀ, ਉਹਦੀ ਮਾਂ ਸੀ। ਉਹਦੇ ਵੀ ਕੋਈ ਔਲਾਦ ਨਹੀਂ ਸੀ ਸ਼ਾਹੂਕਾਰ ਦੇ। ਉਹ ਕਹਿਣ ਲੱਗਿਆ ਵੀ ਬੱਚਾ ਜੇ ਤੂੰ ਮੈਨੂੰ ਦੇ ਦੇਵੇਂ, ਮੈਥੋਂ ਪੈਸੇ ਲੈ ਲੈ, ਵੇਚ ਦੇ ਮੈਨੂੰ।
ਉਹ ਕਹਿਣ ਲੱਗਿਆ ਵੀ ਮੇਰੇ ਤਾਂ ਹੈ ਨਹੀਂ ਔਲਾਦ, ਮੈਂ ਤਾਂ ਆਪ ਵੀ ਹੁਣ ਦੇਖਦਾ ਵੀ ਇਹ ਮੇਰਾ ਹੀ ਬੱਚਾ ਹੈ। ਉਹ ਕਹਿੰਦਾ, ਤੈਤੋਂ ਕਿਸੇ ਨੂੰ ਦਿੱਤਾ ਵੀ ਨਹੀਂ ਜਾਣਾ, ਪੜ੍ਹਾਵੇਂ ਲਿਖਾਵੇਂਗਾ ਕਿਵੇਂ? ਤੇਰੇ ਕੋਲ ਕੀ ਹੈ? ਤੂੰ ਤਾਂ ਚੱਪੂ ਚਲਾ ਕੇ ਆਪਦਾ ਨਿਰਵਾਹ ਕਰਦਾ ਹੈ। ਵੀ ਤੂੰ ਮੈਨੂੰ ਦੇ ਦੇ, ਮੈਂ ਇਹਨੂੰ ਪੜ੍ਹਾਊਂ ਲਿਖਾਊਂ, ਵੱਡਾ ਆਦਮੀ ਬਣਾਊਂਗਾ, ਪਤਾ ਨਹੀਂ ਇਹਨੇ ਕੀ ਬਣਨਾ ਵੱਡਾ ਹੋ ਕੇ, ਇਹਦੀ ਕਿਸਮਤ 'ਚ ਕੀ ਹੋਵੇ। ਭਾਈ ਉਹ ਮੰਨ ਗਿਆ। ਮੰਨਿਆ ਹੋਇਆ ਤਾਂ ਉਹਨੇ ਸ਼ਾਹੂਕਾਰ ਨੇ ਉਹਨੂੰ 1000 ਰੁਪਈਆ ਦੇਤਾ। ਚੱਪੂ ਵਾਲਾ ਤਾਂ ਬਹੁਤ ਖੁਸ਼ ਹੋ ਗਿਆ, 1000 ਰੁਪਈਆ ਤਾਂ ਬਹੁਤ ਜ਼ਿਆਦੇ ਸੀ। ਉਹਨਾਂ ਦਿਨਾਂ 'ਚ ਤਾਂ ਊਈਂ ਨਹੀਂ ਸੀ ਉੱਥੇ ਬਣਦੇ ਰੁਪਈਆ, ਦੁਆਨੀਆਂ ਚੁਆਨੀਆਂ ਤਾਂ ਲੈ ਕੇ ਉਹ ਲੰਘਾਉਂਦੇ ਸੀ ਚੱਪੂ 'ਚ, ਨਦੀ ਪਾਰ ਕਰਾਉਂਦਾ। ਤਾਂ ਉਹ ਤਾਂ ਬਹੁਤ ਖੁਸ਼ ਹੋਇਆ ਇੰਨਾ ਰੁਪਈਆ ਦੇਖ ਕੇ। ਭਾਈ ਉਹ ਸ਼ਾਹੂਕਾਰ ਉਹਨੂੰ ਆਪਦੇ ਘਰੇ ਲੈ ਗਿਆ। ਹੁਣ 6 ਕੁ ਸਾਲ ਦਾ ਉਮਰ ਸੀ ਉਹਦੀ ਬੱਚੇ ਦੀ। ਚਲੋ ਜੀ, ਉਹਨੇ ਵਧੀਆ ਪੜ੍ਹਨ ਪੁੜ੍ਹਨ ਲਾਇਆ, ਚੰਗਾ ਪੜ੍ਹਾ ਲਿਖਾ ਤਾ ਮੁੰਡਾ। ਖਾਣ ਪੀਣ ਨੂੰ ਵਧੀਆ, ਜਦੋਂ ਉਹਨਾਂ ਦੇ ਕਿਉਂ ਅਮੀਰ ਘਰ ਸੀ, ਬੱਚਾ ਹੈ ਨਹੀਂ ਸੀ, ਤਾਂ ਉਹਨਾਂ ਨੇ ਬਹੁਤ ਪੁੱਛਿਆ ਵੀ ਤੇਰਾ ਪਿੰਡ ਕਿੱਥੇ ਹੈ, ਤੂੰ ਕਿਹਦਾ ਮੁੰਡਾ ਹੈ? ਉਹ ਦੱਸਿਆ ਨਾ ਕਰੇ ਕੁਛ ਵੀ, ਪਤਾ ਨਹੀਂ ਤਾਂ ਭਾਈ ਉਹਦੇ ਯਾਦ ਨਹੀਂ ਸੀ, ਜਾਣੀ ਉਹ ਕੁਛ ਨਾ ਦੱਸਿਆ ਕਰੇ। ਉਹ ਕਹਿਣ ਲੱਗਿਆ ਫਿਰ ਵੀ ਚੱਲ ਤੇਰੇ ਮਾਂ ਬਾਪ ਅਸੀਂ ਆਂ, ਸੋਹਣੇ ਕੱਪੜੇ ਦਿਆ ਕਰਨ, ਵਧੀਆ ਤੋਂ ਵਧੀਆ ਖਾਣ ਪੀਣ ਨੂੰ। ਭਾਈ ਮੁੰਡਾ ਤਾਂ ਦਿਨਾਂ 'ਚ ਹੀ ਜਵਾਨ ਹੋ ਗਿਆ। ਖੁਸ਼ ਹੋਇਆ ਕਰੇ ਮੁੰਡਾ ਵੀ ਮੈਂ ਤਾਂ ਬਹੁਤ ਵਧੀਆ ਮਾਂ ਪਿਓ ਮਿਲ ਗਏ ਮੈਨੂੰ, ਤਾਂ ਇੰਨਾ ਵਧੀਆ ਖਾਣ ਪਹਿਨਣ ਨੂੰ ਮਿਲਦਾ ਹੈ। ਤਾਂ ਹੁਣ ਉਹਨਾਂ ਨੇ ਜਦੋਂ ਗੱਭਰੂ ਹੋ ਗਿਆ, ਕਾਰੋਬਾਰ ਸਾਂਭਣ ਲੱਗ ਗਿਆ ਮੁੰਡਾ, ਉਹ ਘਰ ਵਾਲੀ ਉਹਦੀ ਕਹਿਣ ਲੱਗੀ ਵੀ ਆਪਾਂ ਪੁੱਤ ਨੂੰ ਵਿਆਹ ਲਓ ਹੁਣ ਆਪਣੇ ਬੈਠੇ ਬੈਠੇ, ਵੀ ਨਾਲੇ ਆਪਾਂ ਫੇਰ ਇੱਕ ਛਟੀ ਵਾਂਗੂ ਕਰਾਂਗੇ, ਵੀ ਇਹਨੂੰ ਕੋਈ ਆਪਣਾ ਰਿਸ਼ਤੇਦਾਰ ਨੂੰ ਇਹ ਨਹੀਂ ਜਾਣਦਾ ਵੀ ਆਪਾਂ ਤੋਂ ਮਗਰੋਂ ਫਿਰ ਇਹਦੇ ਨਾਲ ਕੌਣ ਵਰਤੂ। ਆਪਾਂ ਇਹਦਾ ਵਿਆਹ ਕਰੋ ਤੇ ਨਾਲੇ ਵੀ ਇੱਕ ਆਪਾਂ ਛਟੀ ਵਾਂਗੂ ਕਰੋ ਇਹਦਾ, ਵੀ ਇਹਦੀ ਛਟੀ ਹੁੰਦੀ ਆ ਜਿਵੇਂ ਆਪਾਂ ਬੱਚੇ ਦੀ ਕਰਦੇ ਹਾਂ। ਕਹਿੰਦੀ ਆਪਣਾ ਤਾਂ ਇਹੀ ਜਵਾਕ ਹੈ ਹੁਣ, ਵੀ ਸਾਰਾ ਇਕੱਠ ਬੱਠ ਜਿਹਨੂੰ ਨਹੀਂ ਵੀ ਸੱਦਣਾ ਉਹਨੂੰ ਵੀ ਬੁਲਾਓ। ਚਲੋ ਜੀ, ਪਹਿਲਾਂ ਤਾਂ ਉਹਦਾ ਵਿਆਹ ਕਰ ਲਿਆ, ਫੇਰ ਉਹਨਾਂ ਨੇ ਛਟੀ ਰੱਖ ਲਈ। ਕੁੱਲ ਦੂਰੋਂ ਨੇੜਿਓਂ ਸਭ ਭੈਣ ਭਾਈ ਬੁਲਾਏ ਵੀ ਤਾਂ ਕਿ ਮੁੰਡੇ ਦੇ ਜਾਣਕਾਰ ਹੋ ਜਾਣ ਸਾਰੇ ਤੇ ਮੁੰਡਾ ਵੀ ਉਹਨਾਂ ਦਾ ਜਾਣਕਾਰ ਹੋ ਜੇ। ਹੁਣ ਭਾਈ ਉਹਦਾ ਕਾਰੋਬਾਰ ਸਾਂਭਦਾ ਉਹ, ਫੈਕਟਰੀ ਲੱਗੀ ਹੋਈ ਆ ਉਹਦੀ ਸ਼ਾਹੂਕਾਰ ਦੀ।
ਜਦੋਂ ਉਹ ਵਿਆਹ ਕੇ ਆਏ ਤਾਂ ਬਹੁਤ ਜ਼ਿਆਦੇ ਮੀਂਹ ਪੈ ਗਿਆ। ਮੀਂਹ ਪਿਆ ਹੋਇਆ, ਉਹ ਜਿਹੜੇ ਰਸਤੇ ਸੀ ਆਉਣਾ ਸੀ ਉਹਨਾਂ ਨੇ ਵਿਆਹ ਕੇ, ਉਹ ਬਲੌਕ ਹੋ ਗਿਆ ਰਸਤਾ ਮੂਹਰੋਂ। ਤਾਂ ਕਿਉਂ ਪਿੰਡਾਂ ਵਿੱਚ ਦੀ ਆਉਣਾ ਸੀ। ਉਹ ਭਾਈ ਜਿਵੇਂ ਕਈ ਵਾਰੀ ਬਾਹਰ ਫਿਰਨੀਆਂ ਤੇ ਰਾਹ ਖੁੱਲ੍ਹਾ ਨਹੀਂ ਹੁੰਦਾ, ਉਹ ਪਿੰਡ ਦੇ ਵਿੱਚ ਦੀ ਲੰਘ ਜਾਂਦੀਆਂ ਨੇ ਗੱਡੀਆਂ। ਉਹ ਐਂ ਪਿੰਡ ਦੇ ਵਿੱਚ ਦੀ ਆਪਦਾ ਉਹ ਰਥ ਦੇ ਉੱਤੇ ਸੀ, ਰਥ ਲੰਘਾਉਣ ਲੱਗੇ ਤਾਂ ਉਹ ਮੁੰਡੇ ਨੇ ਦੇਖਿਆ ਵੀ ਇਹ ਰਸਤਾ ਤਾਂ ਮੇਰਾ ਜਾਣ ਪਛਾਣਿਆ ਜਿਹਾ ਹੋਇਆ ਰਾਹ ਹੈ, ਵੀ ਮੈਂ ਅੱਗੇ ਵੀ ਆਇਆ ਹੋਇਆ ਲੱਗਦਾ ਉਰੇ। ਭਾਈ ਉਹਨੇ ਰਥ ਚੋਂ ਬਾਹਰ ਝਾਕੀ ਗਿਆ ਆਲਾ ਦੁਆਲਾ, ਉਹਦਾ ਘਰ ਆ ਗਿਆ ਮੁੰਡੇ ਦਾ। ਜਦ ਉਹਦਾ ਘਰ ਆ ਗਿਆ ਤਾਂ ਰਥ ਵਾਲੇ ਨੂੰ ਕਹਿਣ ਲੱਗਿਆ ਵੀ ਖੜ੍ਹਾ ਲੈ ਉਰੇ, ਰਥ ਖੜ੍ਹਾ। ਰੋਕ ਲਿਆ ਭਾਈ, ਉਤਰਿਆ, ਆਲਾ ਦੁਆਲਾ ਦੇਖਿਆ। ਉਹ ਕਹਿਣ ਲੱਗਿਆ ਵੀ ਮੇਰਾ ਤਾਂ ਆਹ ਘਰ ਹੈ, ਵੀ ਮੈਨੂੰ ਐਂ ਲੱਗਦਾ ਵੀ ਮੇਰਾ ਇਹ ਘਰ, ਵੀ ਮੈਂ ਉਰੇ ਖੇਡਦਾ ਹੁੰਦਾ। ਆਹ ਗਵਾਂਢੀਆਂ ਦੇ ਗਿਆ, ਉਹਨਾਂ ਨੇ ਤਾਂ ਪਛਾਣਿਆ ਨਾ, ਇਹਨੇ ਪਛਾਣ ਲਿਆ ਉਹਨਾਂ ਨੂੰ। ਉਹਨਾਂ ਦੀ ਜਵਾਕਾਂ ਨਾਲ ਜਿਨ੍ਹਾਂ ਨਾਲ ਖੇਡਦਾ, ਉਹਨਾਂ ਦੀ ਮਾਂ ਸੀ, ਦਾਦੀ ਸੀ। ਭਾਈ ਉਹ ਕਹਿਣ ਲੱਗੇ ਵੀ ਪੁੱਤ ਤੂੰ ਕੌਣ ਹੈ? ਉਹਨੂੰ ਦੱਸਣ ਲੱਗ ਗਿਆ ਉਹਨਾਂ ਨੂੰ ਵੀ ਮੈਨੂੰ ਸਿਆਣਿਆ ਨਹੀਂ, ਵੀ ਮੈਂ ਆਹ ਦੇਖੋ, ਆਹ ਮੇਰਾ ਘਰ ਹੈ ਇੱਧਰਲਾ, ਮੈਂ ਖੇਡਦਾ ਹੁੰਦਾ। ਭਾਈ ਫਿਰ ਯਾਦ ਆਈ ਜਾਂਦੀ ਹੈ ਗੱਲ। ਤਾਂ ਹੁਣ ਉਹਦੇ ਬਾਪ ਨੂੰ ਬੁਲਾ ਲਿਆਏ ਖੇਤੋਂ ਭੱਜ ਕੇ। ਬਾਪ ਨੂੰ, ਹੁਣ ਬਾਪ ਨੂੰ ਤਾਂ ਪੁੱਤ ਦਾ ਮੋਹ ਸੀ, ਤਾਂ ਉਹ ਬਾਪ ਨੂੰ ਮਿਲਿਆ ਭੱਜ ਕੇ। ਉਹ ਕਹਿਣ ਲੱਗਿਆ ਬਾਪ ਉਹਦੇ ਠਾਠ ਬਾਠ ਦੇਖ ਕੇ ਵੀ ਤੂੰ ਤਾਂ ਪੁੱਤ ਬਹੁਤ ਅਮੀਰ ਲੱਗਦਾ ਮੈਨੂੰ, ਵੀ ਕਿੱਥੇ ਪਹੁੰਚ ਗਿਆ ਤੂੰ, ਅਸੀਂ ਤੈਨੂੰ ਬਹੁਤ ਭਾਲਿਆ, ਵੀ ਸਾਨੂੰ ਕਿਸੇ ਨੇ ਕਹਿ ਤਾ ਜਵਾਕਾਂ ਨੇ ਵੀ ਉਹ ਤਾਂ ਨਦੀ 'ਚ ਡੁੱਬ ਗਿਆ। ਚਲੋ ਜੀ, ਉਹਨੇ ਸਾਰੀ ਆਪਦੀ ਕਹਾਣੀ ਦੱਸੀ ਵਿਚਾਰੇ ਨੇ। ਫਿਰ ਆਹ ਦੱਸਿਆ ਵੀ ਮੈਂ ਤਾਂ ਇੱਕ ਸੇਠ ਨੇ ਮੈਨੂੰ ਉਹ ਤੋਂ ਖਰੀਦ ਲਿਆ 1000 ਰੁਪਈਏ 'ਚ। ਤਾਂ ਹੁਣ ਕਹਿਣ ਲੱਗੇ ਵੀ ਅਸੀਂ ਵਿਆਹ ਕਰਕੇ ਆਏ ਹਾਂ, ਵੀ ਹੁਣ ਅਸੀਂ ਤਾਂ ਜਾਂਦੇ ਹਾਂ। ਤਾਂ ਘਰੇ ਜਾ ਕੇ ਉਹਨੂੰ ਕਹਿਣ ਲੱਗਿਆ ਸੇਠ ਨੂੰ, ਆਪਦੇ ਪਿਓ ਨੂੰ, ਵੀ ਆਪਾਂ ਹੁਣ ਜਦੋਂ ਭੋਗ ਪਾਵਾਂਗੇ ਨਾ, ਛਠੀ ਕਰੋਗੇ, ਵੀ ਮੇਰੇ ਬਾਪ ਨੂੰ ਵੀ ਸੱਦਾਂਗੇ। ਤਾਂ ਭਾਈ ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਬੁਲਾ ਲਾਂਗੇ, ਵੀ ਜੇ ਤੈਨੂੰ ਪਤਾ ਸਾਰਾ ਕੁਛ। ਉਹ ਕਹਿੰਦਾ ਹਾਂ, ਮੈਨੂੰ ਪਤਾ ਹੈ। ਭਾਈ ਉਹਨਾਂ ਨੇ ਬੁਲਾਇਆ, ਉਹਨਾਂ ਦੀ ਗਵਾਂਢੀਆਂ ਦੀ ਵੀ ਨਾਲ ਉਹ ਮਾਤਾ ਆਈ, ਦਾਦੀ ਲੱਗਦੀ ਸੀ ਜਿਹੜੀ।
ਆ ਕੇ ਉਹ ਬੜੇ ਹੈਰਾਨ ਹੋਏ ਦੇਖ ਕੇ ਬਈ ਉਰੇ ਪਹੁੰਚ ਗਿਆ, ਵੀ ਇਹ ਸਾਥੋਂ ਤਾਂ, ਉਹ ਕਹਿਣ ਲੱਗਿਆ ਵੀ ਮੈਥੋਂ ਤਾਂ ਕੁਛ ਦਿੱਤਾ ਵੀ ਨਹੀਂ ਜਾਣਾ ਤੀ ਇੰਨੀ ਜਾਇਦਾਦ ਚੋਂ। ਸਤੇਲੀ ਮਾਂ ਤੀ, ਉਹ ਤਾਂ ਪਹਿਲਾਂ ਹੀ ਤੰਗ ਕਰਦੀ ਤੀ ਇਹਨੂੰ। ਵੀ ਮੈਂ ਫਿਰ ਉਹਦੇ ਆਪਦੇ ਵੀ ਮੁੰਡਾ ਹੋਰ ਸੀਗਾ ਇੱਕ ਸਤੇਲੀ ਮਾਂ ਦੇ ਹੋਇਆ ਹੋਇਆ, ਵੀ ਉਹਨੇ ਤਾਂ ਕੁਛ ਵੀ ਨਹੀਂ ਸੀ ਦੇਣ ਦੇਣਾ। ਤਾਂ ਭਾਈ ਹੁਣ ਉਹ ਇੰਨੇ ਖੁਸ਼ ਹੁੰਦੇ ਨੇ ਉੱਥੇ, ਤੇ ਉਹ ਸੇਠ ਕਹਿਣ ਲੱਗਿਆ ਵੀ ਤੁਸੀਂ ਲਿਜਾਣਾ ਚਾਹੁੰਦੇ ਹੋ ਆਪਦੇ ਪੁੱਤ ਨੂੰ? ਉਹ ਕਹਿੰਦਾ ਨਾ, ਜ਼ਿਮੀਂਦਾਰ ਕਹਿੰਦਾ ਵੀ ਨਾ, ਤੈਂ ਪਾਲਿਆ, ਪੜ੍ਹਾਇਆ ਲਿਖਾਇਆ, ਕਾਰੋਬਾਰ ਤੇ ਲਾਇਆ, ਵੀ ਅਸੀਂ ਤਾਂ ਇਹਨੂੰ ਉਰੇ ਬਸ ਇੰਨੀ ਇਜਾਜ਼ਤ ਦੇ ਵੀ ਅਸੀਂ ਇਹਨੂੰ ਮਿਲ ਜਿਆ ਕਰੀਏ। ਉਹ ਕਹਿੰਦਾ ਜਦ ਮਰਜ਼ੀ ਆਓ, ਪਹਿਲਾ ਬਾਪ ਤਾਂ ਇਹਦਾ ਤੂੰ ਐ, ਮੈਂ ਤਾਂ ਮਗਰੋਂ ਬਣਿਆ ਪਾਲਣ ਵਾਲਾ, ਠੀਕ ਹੈ, ਮੈਂ ਪਾਲਣ ਵਾਲਾ ਹੈਗਾ, ਜਨਮ ਤਾਂ ਤੈਂ ਦਿੱਤਾ। ਉਹ ਭਾਈ ਉਹ ਫਿਰ ਫਿਰਦੀ ਐ ਸਤੇਲੀ ਮਾਂ ਵੀ ਮੈਂ ਵੀ ਲਵੇ ਲੱਗਾ। ਫਿਰ ਉਹ ਮੁੰਡਾ ਕਹਿੰਦਾ ਵੀ ਨਾ, ਵੀ ਤੇਰਾ ਮਾਰਾ ਤਾਂ ਮੈਂ ਘਰੋਂ ਨਿਕਲਿਆ, ਇੱਥੇ ਥਾਈਂ ਪਹੁੰਚਿਆ, ਮੇਰਾ ਘਰਦਾਰ ਛੱਡਿਆ, ਮੇਰਾ ਪਿਓ ਛੱਡਿਆ, ਵੀ ਤੂੰ ਮੇਰੀ ਕੁਛ ਨਹੀਂ ਲੱਗਦੀ, ਇਹ ਮੇਰਾ ਪਿਓ ਹੈਗਾ, ਇਹ ਦਿਨ ਆਵੇ ਰਾਤ ਆਵੇ, ਵੀ ਤੈਂ ਨਹੀਂ ਉਰੇ ਆਉਣਾ। ਚਲੋ ਜੀ, ਉਹ ਹੁਣ ਮਿਲਦੇ ਨੇ, ਗਿਲਦੇ ਨੇ, ਹੱਸਦੇ ਖੇਡਦੇ ਨੇ, ਵਿਚਾਰਿਆਂ ਦਾ ਘਰ ਵਸ ਗਿਆ, ਨਾਲੇ ਉਹਨਾਂ ਦਾ, ਨਾਲੇ ਇੱਧਰ ਜੱਟ ਜ਼ਿਮੀਂਦਾਰ ਨੂੰ ਚਾਅ ਹੋ ਗਿਆ ਪੁੱਤ ਦਾ ਵੀ ਠੀਕ ਠਾਕ ਹੈ, ਵਧੀਆ ਘਰੇ ਹੈ, ਨਾਲੇ ਭਾਈ ਸ਼ਾਹੂਕਾਰਾਂ ਦਾ ਘਰ ਵਸ ਗਿਆ, ਨਾਲੇ ਮੁੰਡਾ ਬਚ ਗਿਆ, ਪਤਾ ਨਹੀਂ ਕਿੱਥੇ ਹੁੰਦਾ ਵਿਚਾਰਾ ਹੁਣ ਨੂੰ। ਸੋ ਕਿਸਮਤ ਬਹੁਤ ਵੱਡੀ ਚੀਜ਼ ਹੁੰਦੀ ਹੈ। ਪਹਿਲਾਂ ਪਿਓ ਕੋਲੇ ਵੀ ਜ਼ਮੀਨ ਸੀਗੀ, ਉੱਥੋਂ ਕੁਛ ਤਾਂ ਮਿਲਦਾ, ਉਹਦੇ ਨਾਲੋਂ ਕਈ ਗੁਣਾ ਵੱਧ ਸ਼ਾਹੂਕਾਰ ਦੀ ਜਾਇਦਾਦ ਮਿਲ ਗਈ, ਚੰਗਾ ਰਹਿਣ ਸਹਿਣ। ਸੋ ਇਹ ਹੁੰਦੀ ਹੈ ਕਿਸਮਤ। ਕਈ ਵਾਰੀ ਰੱਬ, ਜਿਵੇਂ ਮੈਂ ਸ਼ੁਰੂ 'ਚ ਦੱਸਿਆ ਵੀ ਕਰਮ ਚੰਗੇ ਵੀ ਲਾ ਦਿੰਦਾ, ਫੇਰ ਪਤਾ ਨਹੀਂ ਕੀ ਹੋ ਜਾਂਦਾ, ਗੋਤਾ ਖਾ ਜਾਂਦਾ ਵਿੱਚ ਜੀਵਨ, ਫੇਰ ਜਾ ਕੇ ਉਦੋਂ ਵੀ ਚੰਗੇ ਬਣਾ ਦਿੰਦਾ। ਉਹ ਕੁਦਰਤ ਦੀਆਂ ਖੇਡਾਂ। ਸੋ ਇੰਨੀ ਕੁ ਬਾਤ ਹੈ ਜੀ।